ਕੀਮਤ ਜਿਵੇਂ ਆਪਾਂ ਨੈਟ ਤੋਂ ਦੇਖਦੇ ਤਕਰੀਬਨ ਪਚਾਸੀ ਕੁ ਲੱਖ ਦਾ ਹੈ ਜੀ ਇਹ।
ਅੱਛਾ, ਪਚਾਸੀ ਲੱਖ ਦਾ।
ਹਾਂ, ਇਹ ਕੰਪਨੀ ਦਾ ਰੀਜਨਲ ਹੈ ਆ, ਇਹਦਾ ਕਾਪੀ ਆ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੇ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਬਾਈ, ਕੀ ਕਹਿੰਦੇ ਇਹਨੂੰ?
ਇਹ ਆਪਣਾ ਟ੍ਰੇਨਰ ਜਹਾਜ਼ ਹੈ ਜੀ, ਜਿਵੇਂ ਟ੍ਰੇਨਿੰਗ ਦਿੰਦੇ ਆ ਨਾ ਆਰਮੀ 'ਚ, ਏਅਰ ਫੋਰਸ 'ਚ, ਇਹ ਟ੍ਰੇਨਰ ਹੈ।
ਅੱਛਾ ਅੱਛਾ, ਠੀਕ। ਹੂੰ ਹੂੰ
ਇਹ ਕਿਸੇ ਕੋਲੇ ਮਾਡਲ ਖੜਾ ਸੀ, ਫਿਰ ਆਪਾਂ ਇਹਨੂੰ ਇੱਥੇ ਲਿਆਂਦਾ।
ਠੀਕ। ਤੇ ਇਹਦਾ ਮਤਲਬ ਕਿ ਕੀਮਤ ਕੂਮਤ ਕਿੰਨੀ ਕੁ ਹੁੰਦੀ ਹੈ ਇਹਦੀ?
ਕੀਮਤ ਜਿਵੇਂ ਆਪਾਂ ਨੈਟ ਤੋਂ ਦੇਖਦੇ ਤਕਰੀਬਨ ਪਚਾਸੀ ਕੁ ਲੱਖ ਦਾ ਹੈ ਜੀ ਇਹ।
ਅੱਛਾ, ਪਚਾਸੀ ਲੱਖ ਦਾ।
ਹਾਂ, ਇਹ ਕੰਪਨੀ ਦਾ ਰੀਜਨਲ ਹੈ ਆ, ਇਹਦਾ ਕਾਪੀ ਆ ਚੇਂਜ ਕੀਤਾ ਪੀਸ।
ਇਹ ਵੈਸੇ ਕਿਹੜੀ ਕੰਪਨੀ ਦਾ ਜੀ ਇਹ?
ਕੰਪਨੀ ਇਹਦੀ ਜੀ ਵੈਸੇ
ਜਾਂ ਬੋਇੰਗ ਬਾਇੰਗ ਹੁੰਦੀ ਹੈ ਉਹ ਬਣਾਉਂਦੀ ਹੈ ਕਿ ਹੋਰ?
ਨਹੀਂ ਨਹੀਂ, ਇਹਦੀ ਕੰਪਨੀ ਨਾ ਵੈਸੇ ਇਹਦੀ ਮਿੱਟੀ ਹੋਈ ਹੈ।
ਠੀਕ ਹੈ, ਠੀਕ
ਐਕਚੁਅਲੀ ਨਾਮ ਥੋੜਾ ਜਿਹਾ ਔਖਾ, ਮੈਨੂੰ ਤੋਂ ਲਿਆ ਨਹੀਂ ਜਾਂਦਾ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਤੇ ਹੋਰ ਬਾਈ ਇਹਦੇ 'ਚ ਕੀ ਖਾਸੀਅਤ?
ਖਾਸ ਚੀਜ਼ ਬਸ ਇਹ ਬੱਚੇ ਨੂੰ ਟ੍ਰੇਨਿੰਗ ਦੇਣ ਵਾਸਤੇ ਹੈ ਜੀ।
ਅੱਛਾ, ਟ੍ਰੇਨਰ ਟ੍ਰੇਨਰ ਵੀ ਜਿਵੇਂ ਆਪਾਂ ਕਹਿੰਦੇ ਵੀ ਸੜਕਾਂ 'ਤੇ ਤੁਰੀਆਂ ਫਿਰਦੀਆਂ ਵੀ ਕਾਰਾਂ ਡਰਾਈਵ।
ਹਾਂ, ਹਾਂਜੀ ਹਾਂਜੀ, ਬਿਲਕੁਲ। ਆ ਇਹਦੇ ਫਿਨ ਹੈ, ਆ ਬ੍ਰੇਕ ਹੈ, ਆ ਲੈਫਟ ਰਾਈਟ ਟੇਲ।
ਅੱਛਾ, ਠੀਕ। ਅੱਛਾ, ਆਹ ਬ੍ਰੇਕ ਆ।
ਹਾਂਜੀ, ਆਹ ਬ੍ਰੇਕ ਹੈ ਜੀ ਸੈਂਟਰ ਵਾਲੇ।
ਅੱਛਾ, ਸੈਂਟਰ ਵਾਲੀ ਬ੍ਰੇਕਾਂ।
ਹਾਂਜੀ,
ਬ੍ਰੇਕ ਦਾ ਮਤਲਬ ਕੀ ਹੁੰਦਾ ਵੀ ਉੱਥੇ ਰੁਕ ਜਾਂਦਾ ਇੱਕ ਥਾਂ ਤੇ ਫਲਾਈ?
ਨਹੀਂ ਨਹੀਂ, ਟਾਇ ਇਹ ਟਾਇਰਾਂ ਦੀ ਬ੍ਰੇਕ ਹੈ ਜੀ।
ਅੱਛਾ, ਟਾਇਰਾਂ ਦੀ ਬ੍ਰੇਕ।
ਆਹ ਆਹ ਜਿਹੜੀ ਇਹਦੀ ਟੇਲ ਹੈ ਜੀ।
ਅੱਛਾ, ਇਹ ਟੇਲ ਪਿੱਛੋਂ ਐਂ ਕਰਦੀ ਹੈ।
ਠੀਕ ਆ, ਹਾਂ ਹਾਂ ਹਾਂ, ਫਿਨ ਜੀ, ਫਿਨ।
ਹੂੰ ਹੂੰ ਠੀਕ ਆ।
ਠੀਕ ਆ, ਆਹ ਟੇਲ ਹੋ ਗਈ ਜੀ, ਆਹ ਇਹਦੀ ਥਰੋਟਲ ਹੋ ਗਈ ਜੀ।
ਹਾਂ ਹਾਂ। ਤੇ ਦੋਸਤੋ ਵੀ ਇਹ ਜਹਾਜ਼ ਤੁਸੀਂ ਦੇਖੋ ਵੀ ਪਹਿਲਾਂ ਆਪਣੇ ਟਰੈਕਟਰ ਰਿਪੇਅਰ ਕਰਨ ਵਾਸਤੇ ਆਉਂਦੇ ਸੀ ਜਾਂ ਟਰਾਲੀਆਂ ਰਿਪੇਅਰ ਕਰਨ ਵਾਸਤੇ ਆਉਂਦੀਆਂ ਸੀ ਬਾਈ ਪਰਮਿੰਦਰ ਕੋਲੇ। ਤੇ ਜਿਵੇਂ ਤੁਸੀਂ ਪਤਾ ਵੀ ਬਾਈ ਪਰਮਿੰਦਰ ਦਾ ਕੰਮ ਆ ਜਿਵੇਂ ਜੇਸੀਬੀਆਂ ਬਣਾਉਣਾ ਤੇ ਲੋਡਰ ਬਣਾਉਣਾ, ਇਹ ਕੰਮ ਆ।
ਲੋਡਰ। ਹਾਂਜੀ,
ਤੇ ਹੁਣ ਬਾਈ ਕੋਲੇ ਹੈਲੀਕਾਪਟਰ ਆਇਆ, ਬਾਈ ਨੂੰ ਟਰਬੋ ਟਰਬੋ ਲਾ ਕੇ ਤੇ ਪੂਰਾ ਕਾਮਯਾਬ
ਟਰਬੋ ਤਾਂ ਲਾਵਾਂਗੇ ਜੀ, ਕੋਸ਼ਿਸ਼ ਤਾਂ ਹੈਗੀ, ਲੱਭ ਰਹੇ ਇਹਦਾ ਸਮਾਨ ਥੋੜਾ ਥੋੜਾ।
ਹੈਂ।
ਇੱਕ ਤਾਂ ਸਾਡੇ ਤੋਂ ਇਹਦੀ ਨਾ ਗਲਤੀ ਹੋ ਗਈ, ਨੋਜ਼ ਟੁੱਟ ਗਈ ਇਹਦੀ।
ਅੱਛਾ, ਥੋੜਾ। ਅੱਛਾ, ਠੀਕ ਹੈ।
ਇਹ ਨੋਜ਼ ਕੰਪਲੀਟ ਕਰਾਂਗੇ ਆਪਾਂ ਇਹਦੀ।
ਦੋਸਤੋ, ਆਹ ਪਹਿਲੀ ਵਾਰੀ ਮੈਂ ਦੇਖ ਰਿਹਾ ਵੀ ਆ ਜਿਹੜਾ ਜਹਾਜ਼ ਦਾ ਬ੍ਰੇਕ ਸਿਸਟਮ ਇੱਧਰ ਦੇਖੋ ਤੁਸੀਂ ਵੀ ਮਤਲਬ ਕਿ ਇੰਨਾ ਕਲੋਜ਼ ਤੋਂ।
ਹੂੰ ਇਹ ਆ ਆਹ ਬ੍ਰੇਕ ਹੈ ਜੀ, ਛੋਟੇ ਛੋਟੇ।
ਅੱਛਾ, ਆਹ ਬ੍ਰੇਕ ਹੈ ਥੱਲੇ ਵਿੱਚ ਆ ਆਹ ਬ੍ਰੇਕ ਹੈ ਦੋਸਤੋ, ਤੁਸੀਂ ਦੇਖੋ ਹੈਲੀਕਾਪਟਰ ਦੀਆਂ ਬ੍ਰੇਕਾਂ, ਮਤਲਬ ਕਿ ਇੰਨਾ ਕਲੋਜ਼ ਤੋਂ ਤਾਂ ਮਤਲਬ ਕਿ ਕਿਸੇ ਨੇ ਨੀ ਤੁਹਾਨੂੰ ਦਿਖਾਈਆਂ ਹੋਣੀਆਂ।
ਹਾਂਜੀ, ਬੋਡੀ ਇਹਦੀ ਕਾਰਬਨ ਫਾਈਬਰ ਜੀ, ਆ ਦੇਖੋ।
ਅੱਛਾ, ਕਾਰਬਨ ਫਾਈਬਰ।
ਹਾਂਜੀ, ਆਹ ਫਾਈਬਰ ਹੈ ਜੀ ਇਹਦੇ ਵਿੱਚ ਜੀ, ਹਲਕਾ ਹਲਕਾ ਹੈ ਬਿਲਕੁਲ ਹੀ ਇਹ।
ਠੀਕ ਆ। ਹਾਂ, ਬਿਲਕੁਲ ਦੇਖਣ 'ਚ ਹੀ ਲੱਗ ਰਿਹਾ। ਤੇ ਬਾਈ ਇੱਥੇ ਪਿੱਛੇ ਪੈਸੇਂਜਰ ਬਹਿੰਦਾ ਸੀ?
ਹਾਂਜੀ, ਇਹ ਟ੍ਰੇਨਰ ਹੁੰਦਾ ਜੀ ਇਹਦਾ ਇੱਕ ਹੋਰ, ਜਿਵੇਂ ਉਹ ਅੱਗੋਂ ਮੂਵਮੈਂਟ ਕਰਦਾ, ਉਹਨੂੰ ਪਿੱਛੋਂ ਟ੍ਰੇਨਿੰਗ ਮਿਲਦੀ, ਉਵੇਂ ਮੂਵਮੈਂਟ ਕਰਦਾ।
ਅੱਛਾ ਅੱਛਾ, ਵੀ ਉਹ ਪਿੱਛੋਂ ਉਹ ਦੇਖਦਾ ਰਹਿੰਦਾ ਇੱਥੋਂ।
ਹਾਂਜੀ ਹਾਂਜੀ
ਹਾਂ, ਠੀਕ ਆ। ਵੀ ਆ ਵੀ ਕਿਹੜਾ ਚੀਜ਼ ਕਿਵੇਂ ਉਹ ਅਗਲਾ ਕਰ ਰਿਹਾ।
ਹਾਂਜੀ, ਉਵੇਂ ਹੀ ਉੱਪਰ ਇਹਦੇ ਮੀਟਰ ਉਵੇਂ ਹੀ ਸਾਰੇ ਲੱਗੇ ਹੋਏ ਆ।
ਅੱਛਾ, ਮੀਟਰ ਵੀ ਦੇਖ, ਸਾਰਾ ਕੁਝ ਲੱਗਿਆ।
ਹਾਂਜੀ,
ਤੇ ਬਾਈ ਇਹਦੇ ਚ ਟਰਬੋ ਟਰਬੋ ਰੱਖ, ਇੰਜਣ ਕਿਹੜਾ, ਪੈਟਰੋਲ ਹੀ ਹੈ ਇਹਦੇ?
ਇੰਜਣ ਵਿੱਚ ਪੈਟਰੋਲ ਆਉਂਦਾ ਜੀ,
ਤੇ ਤੁਸੀਂ ਡੀਜ਼ਲ ਲਾਉਣਾ ਰੱਖਣ ਦੇ?
ਡੀਜ਼ਲ ਨਹੀਂ। ਆਪਾਂ ਤਾਂ ਇੱਕ ਇਹਨੂੰ ਕੁਝ ਕਰਾਂਗੇ, ਲੱਭਦੇ ਇਹਦੇ ਜਿੰਨੇ ਇਹਦੇ ਮੈਚ ਦਾ ਇੰਜਣ ਰਿਆ ਲਿਆ ਨਾ ਇਹਦੇ ਤੋਂ, ਉਹਨੇ ਮੈਚ ਦਾ ਲੱਭ ਰਹੇ ਆਪਾਂ, ਨੈਟ ਨੁੱਟ ਤੋਂ ਲੱਭਾਂਗੇ, ਫਿਰ ਲਿਆਵਾਂਗੇ ਉਹਨੂੰ।
ਪੈਟਰੋਲ ਵੀ। ਅੱਛਾ ਅੱਛਾ, ਠੀਕ। ਇਹਦਾ ਜਿਹੜਾ ਇਹਦੇ 'ਚ ਪੈਟਰੋਲ ਵੀ ਹੋਰ ਨਹੀਂ ਪੈਂਦਾ, ਕੀ ਕਹਿੰਦੇ?
ਹਾਂਜੀ, ਨਹੀਂ ਨਹੀਂ ਜੀ, ਸਿੰਪਲ ਪੈਟਰੋਲ ਹੀ ਪੈਂਦਾ, ਥੱਲੇ ਟੈਂਕ ਆ, ਪੈਟਰੋਲ ਟੈਂਕ ਆ ਸੀ ਜੀ।
ਅੱਛਾ, ਟੈਂਕ ਹੈ ਦੋਸਤੋ, ਹੈਲੀਕਾਪਟਰ ਦਾ ਤੁਸੀਂ ਪੈਟਰੋਲ ਵਾਲਾ ਟੈਂਕ ਦੇਖੋ ਕਲੋਜ਼ ਤੋਂ, ਤੇ ਮੈਨੂੰ ਨਹੀਂ ਲੱਗਦਾ ਵੀ ਤੁਹਾਡੇ ਇੰਨੇ ਕਲੋਜ਼ ਤੋਂ ਕਿਸੇ ਨੇ ਦਿਖਾਇਆ ਹੋਊਗਾ।
ਹੂੰ ਹੂੰ
ਤੇ ਇੰਜਨ ਬਾਈ ਇਹਦਾ ਕਿੰਨੇ ਹਾਰਸ ਪਾਵਰ ਜਾਂ ਕੀ ਸੀਸੀ ਸੁਸੀ ਕੀ ਹੁੰਦਾ?
ਇਹਦਾ ਮੇਰੇ ਆਈਡੀਆ ਹੈਗਾ ਜੀ, ਤਕਰੀਬਨ ਅੱਠ ਸੌ ਸੀਸੀ ਹੋਊਗਾ ਜੀ ਇਹਦਾ।
ਅੱਛਾ, ਅੱਠ ਸੌ ਸੀਸੀ ਇੰਜਨ ਹੋਊਗਾ।
ਹਾਂਜੀ, ਆਰਾਮ ਨਾਲ ਜੀ, ਬਿਲਕੁਲ ਛੋਟਾ ਹੈ ਨਾ ਜੀ।
ਅੱਛਾ, ਛੋਟਾ।
ਹੂੰ
ਤੇ ਦੇਖੋ ਦੋਸਤੋ, ਆਪਾਂ ਹੁਣ ਇੱਧਰ ਦਿਖਾਓ, ਆਹ ਟੇਲ ਦਿਖਾ ਦਿਓ ਪਿੱਛੇ।
ਟੇਲ ਇਹਦੀ ਖੁੱਲੀ ਹੋਈ ਹੈ ਜੇ, ਸਮਾਨ ਵਿੰਗ ਵੀ ਖੁੱਲੇ ਹੋਏ ਆ।
ਅੱਛਾ, ਮਤਲਬ ਕਿ ਠੀਕ ਠੀਕ ਹੈ, ਖੁੱਲ।
ਹਾਂਜੀ, ਵਿੰਗ, ਹਾਂਜੀ, ਵਿੰਗ ਇਹਦੇ ਕਾਫੀ ਲੰਮੇ ਆ ਜੀ। ਇਹ ਸਾਰਾ ਨਾ ਖੁੱਲ ਕੇ ਲਿਆਂਦਾ ਇਹਨੂੰ ਇੱਥੇ ਬਿਲਕੁਲ।
ਅੱਛਾ, ਇੱਧਰ ਨੂੰ। ਅੱਛਾ, ਖੋਲ ਕੇ ਲਿਆਂਦਾ।
ਆ ਵੇਖੋ, ਇਹਦੀ ਆਪਣੀ ਫਿਨ ਵੀ ਲੈ ਗਈ, ਟੇਲ ਹੁੰਦੀ ਹੈ ਇੱਥੇ ਆਹ ਜਗ੍ਹਾ ਤੇ ਇਹਦੇ ਇੱਥੇ ਦੇ ਵਿੰਗ ਹੁੰਦੇ ਆ ਸਾਰੇ।
ਹੂੰ ਹੂੰ ਠੀਕ ਆ। ਅੱਛਾ, ਰਿੰਗ ਹੁੰਦੇ ਉਹ ਤੁਸੀਂ ਲਾਓਗੇ, ਹੌਲੀ ਹੌਲੀ ਤਿਆਰ ਕਰ ਰਹੇ ਹੋ ਉਹਨੂੰ।
ਹਾਂ, ਉਹ ਰੈਡੀ ਹੋ ਰਹੇ ਜੀ, ਬਸ ਇਹਦੇ ਚ ਲੋਕ ਹੋ ਜਾਂਦੇ ਆ।
ਅੱਛਾ, ਇਹਦੇ ਚ ਲੌਕ ਹੋ ਜਾਂਦੇ ਆ।
ਹਾਂਜੀ, ਇਹ ਰਨਵੇ ਹੈ ਜੀ, ਹੈਲੀਕਾਪਟਰ ਨਹੀਂ ਹੈ ਇਹ, ਇਹ ਰਨਵੇ ਮਾਡਲ ਹੈ।
ਠੀਕ ਆ। ਅੱਛਾ, ਆ ਦੇਖੋ।
ਇਹਦੇ ਟਾਇਰ ਆਪਾਂ ਲਿਆਂਦੇ, ਹੁਣ ਪਾਵਾਂਗੇ।
ਠੀਕ ਆ,
ਸਮਾਨ ਇਕੱਠਾ ਕਰ ਰਹੇ ਜੀ ਦਾ ਹੌਲੀ ਹੌਲੀ।
ਠੀਕ ਠੀਕ। ਇਹ ਟਾਇਰ ਵੀ ਮੈਨੂੰ ਲੱਗਦਾ ਕਾਫੀ ਮਹਿੰਗੇ ਹੋਣਗੇ ਇਹਦੇ।
ਇਹ ਟਾਇਰ ਤਾਂ ਸਾਈਜ਼ ਮਿਲਦਾ ਨਹੀਂ ਜੀ ਇੰਡੀਆ 'ਚੋਂ।
ਅੱਛਾ, ਇੰਡੀਆ 'ਚ ਨਹੀਂ ਮਿਲਦਾ ਇਹ।
ਨਹੀਂ ਨਹੀਂ ਜੀ, ਤੇ ਜਿਹੜੇ ਇੰਡੀਆ 'ਚ ਸਾਈਜ਼ ਮਿਲਦਾ ਉਹ ਆਪਾਂ ਮੰਗਵਾ ਲਿਆ, ਮੈਂ ਤੁਹਾਨੂੰ ਦਿਖਾਉਣਾ ਹੁਣੇ।
ਠੀਕ, ਇੰਡੀਆ 'ਚ ਬਾਈ। ਠੀਕ ਆ। ਇਹ ਬਾਈ ਦੂਜਾ ਟਿਊਬਲੈਸ ਹੋਊਗਾ?
ਨਹੀਂ ਜੀ, ਟਿਊਬ ਹੁੰਦੀ ਹੈ ਜੀ ਇਹਨਾਂ 'ਚ।
ਅੱਛਾ, ਟਿਊਬ ਹੁੰਦੀ ਆ।
ਹਾਂਜੀ, ਇਹਨਾਂ 'ਚ ਟਿਊਬ ਹੁੰਦੀ ਹੈ। ਇਹ ਛੋਟੇ ਜਹਾਜ਼ ਹੁੰਦੇ ਨੇ ਜੀ, ਇਹਨਾਂ 'ਚ ਟਿਊਬ ਹੀ ਹੁੰਦੀ ਹੈ।
ਠੀਕ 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 ਆ।
ਹਾਂਜੀ,
ਦੋਸਤੋ ਤੁਸੀਂ ਦੇਖੋ, ਇਹ ਤਾਂ ਬਾਹਰ ਦੀ ਕਿਸੇ ਕੰਪਨੀ ਦੇ ਟਾਇਰ ਆ, ਇੰਡੀਆ ਦੇ।
ਹਾਂ, ਹੁਣ ਜੁਗਾੜ ਤਾਂ ਆਪਾਂ ਕੀਤਾ ਸੀ, ਇਹਨੂੰ ਕੋਸ਼ਿਸ਼ ਕੀਤੀ ਸੀਗੀ। ਆ ਦੇਖੋ, ਪੱਤੀ ਲਾ ਕੇ ਰਿਮ ਬਣਾਇਆ ਸੀ ਕੜੇ ਵਾਲਾ, ਪਰ ਇਹ ਇਹ ਕੱਸ ਗਿਆ ਸੀ ਸਾਈਡ ਤੋਂ ਟੱਕਰ ਇਹਦੀ।
ਅੱਛਾ
ਫਿਰ ਮੈਂ ਕਟਿੰਗ ਕਰਕੇ ਆ ਕੜਾ ਪਾਇਆ ਸੀ, ਪਰ ਇਹ ਚੱਲੇ ਨਹੀਂ ਟਾਇਰ।
ਅੱਛਾ ਵੀ। ਹੂੰ ਹੂੰ ਠੀਕ ਹੈ।
ਹਾਂਜੀ
ਤੇ ਬਾਈ ਤੁਸੀਂ ਤੁਸੀਂ ਵੈਸੇ ਪ੍ਰੋਫੈਸ਼ਨ ਵੀ ਤੁਹਾਨੂੰ ਇਹਦੀ ਨੌਲੇਜ ਹੋਊਗੀ ਪੂਰੀ।
ਹਾਂਜੀ, ਸ਼ੌਂਕ ਹੈ ਜੀ, ਐਰੋ ਮਾਡਲਿੰਗ ਕਰਦਾ ਰਿਹਾ ਪਹਿਲਾਂ। ਆਹ ਟਾਇਰ ਲਿਆਂਦੇ ਜੀ ਹੁਣ, ਹੁਣ ਇਹ ਪਾਵਾਂਗੇ ਆਪਾਂ ਇੱਥੇ।
ਠੀਕ ਆ। ਦੋਸਤੋ, ਬਾਈ ਪਰਮਿੰਦਰ ਨੇ ਹੈਲੀਕਾਪਟਰ ਆ ਇਹਦੇ, ਇਹਨੂੰ ਕੀ ਕਹਿੰਦੇ, ਮੈਨੂੰ ਨਾਮ ਚੇਤਾ ਭੁੱਲ ਜਾਂਦਾ।
ਇਹ ਆਪਣਾ ਟ੍ਰੇਨ, ਆਪਣਾ ਟ੍ਰੇਨਰ ਜਹਾਜ਼ ਹੈ ਜੀ
ਅੱਜ ਐਮ ਆਰ ਐਫ ਦੇ ਆ ਗਏ। ਠੀਕ ਆ।
ਇਹ। ਆਰ ਐਮ ਇਹ ਇੰਡੀਆ ਚੋਂ ਮਿਲਦੇ, ਇਹ ਹੈਲੀਕਾਪਟਰ ਦੇ ਰੀਜਨਲ ਹੈ।
ਅੱਛਾ, ਹੈਲੀਕਾਪਟਰ ਦੇ ਓਰੀਜਨਲ ਆ।
ਹਾਂ, ਬਿਲਕੁਲ ਰੀਜਨਲ ਹੈ ਜੀ।
ਦੋਸਤੋ ਤੁਸੀਂ ਦੇਖੋ ਵੀ ਮਤਲਬ ਕਿ ਹੁਣ ਵਰਕਸ਼ਾਪਾਂ ਤੇ ਹੈਲੀਕਾਪਟਰ ਆਪਣੇ ਪੰਜਾਬ ਦੇ ਵਿੱਚ ਪਹੁੰਚ ਚੁੱਕੇ ਆ, ਤੇ ਬਾਈ ਪਰਮਿੰਦਰ ਇਹਦਾ ਹੌਲੀ ਹੌਲੀ ਸਮਾਨ ਇਕੱਠਾ ਕਰ ਰਿਹਾ। ਜਿਵੇਂ ਟਾਇਰ ਇਹਦੇ ਨਾਲ ਦੇ ਮਿਲ ਗਏ, ਮਾੜਾ ਮੋਟੇ ਫਰਕ ਆ।
ਹਾਂਜੀ ਹਾਂਜੀ, ਇਹ ਰਿਮ ਹੈ ਜੀ, ਇਹ ਐਲੂਮੀਨੀਅਮ ਦੇ ਆਪਾਂ ਢਲਾਈ ਕਰਾ ਲਾਂਗੇ।
ਆਹ ਰਿਮ ਇਹਦੇ। ਅੱਛਾ,
ਇਹ ਇਹ ਰਿਮ ਆਪਾਂ ਨੂੰ ਮਿਲ ਗਿਆ ਸੀਗਾ, ਤੇ ਆਪਾਂ ਹੁਣ ਇਹਨੂੰ ਐਲੂਮੀਨੀਅਮ ਚ ਢਲਾਈ ਕਰਾ ਕੇ ਇਹ ਸਾਈਜ਼ ਦਾ ਕਰਾਵਾਂਗੇ ਇਹਨੂੰ।
ਠੀਕ ਆ, ਠੀਕ ਆ, ਠੀਕ ਆ।
ਆਹ ਸਾਈਜ਼ ਸੇਮ ਹੈ।
ਆਹ ਦੇਖੋ ਦੋਸਤੋ ਹੈਲੀਕਾਪਟਰ ਦੇ ਰਿਮ, ਤੇ ਇਹਦੇ ਤੇ ਬਾਈ ਮਤਲਬ ਕਿ ਇਹ ਜਦੋਂ ਫਲਾਈ ਕਰਦਾ ਉਦੋਂ ਸਪੀਡ ਕਿੰਨੀ ਕੁ ਹੋ ਜਾਂਦੀ ਹੈ?
ਤਕਰੀਬਨ ਇਹ ਅੱਸੀ ਦੀ ਸਪੀਡ ਤੇ ਟੇਕ ਆਫ ਕਰਦਾ ਜੀ।
ਅੱਛਾ, ਅੱਸੀ ਦੀ ਸਪੀਡ ਤੇ।
ਹਾਂਜੀ ਹਾਂਜੀ ਹਾਂਜੀ, ਤੇ ਇਹਦੀ ਰੇਸ ਹੈ ਜਿਹੜੀ ਤਕਰੀਬਨ ਇੱਕ ਸੌ ਚਾਲੀ ਡੇਢ ਸੌ ਦੀ ਤੱਕ, ਬਸ ਇੰਨੀ ਸਪੀਡ ਹੁੰਦੀ ਹੈ ਜੀ।
ਠੀਕ ਆ। ਵੀ ਡੇਢ ਸੌ ਤੱਕ ਮਤਲਬ ਕਿ ਚੱਲ ਪੈਂਦਾ।
ਬਸ ਜੀ ਬਸ, ਨਾਰਮਲ ਸਪੀਡ ਹੁੰਦੀ ਇਹਨਾਂ ਦੀ।
ਠੀਕ ਹੈ, ਠੀਕ ਆ। ਤੇ ਦੋਸਤੋ ਤੁਹਾਨੂੰ ਮਤਲਬ ਕਿ ਇਹਦੀ ਟ੍ਰੇਨਰ ਜਿਹੜਾ ਹੈਲੀਕਾਪਟਰ ਕਹਿ ਲੈਂਦੇ ਆਪਾਂ, ਤੇ ਇਹਦੀ ਤੁਹਾਨੂੰ ਹੋਰ ਵੀ ਇਹਦੇ ਵਿੱਚ ਕੀ ਫੈਸਿਲਿਟੀਆਂ ਹੁੰਦੀਆਂ ਜਿਵੇਂ?
ਇਹਦੇ ਵਿੱਚ ਜੀ ਆਪਣਾ ਸਿੰਪਲ ਹੀ ਹੈ ਬਿਲਕੁਲ, ਇਹ ਸਾਦਾ ਹੈ।
ਅੱਛਾ, ਸਾਦਾ।
ਸਟਾਰਟਿੰਗ ਮਾਡਲ ਲਾ ਲਓ ਆਪਾਂ ਇਹਨੂੰ।
ਅੱਛਾ, ਸਟਾਰਟਿੰਗ ਮਾਡਲ ਅਠਾਸੀ ਲੱਖ ਦੇ ਨੇੜੇ ਹੋਊਗਾ।
ਹਾਂਜੀ ਹਾਂਜੀ।